ਮਨਪ੍ਰੀਤ, ਤੂੰ ਯਾਰ ਫੋਨ 'ਚ ਹੀ ਲੱਗੀ ਆ, ਕੋਈ ਗੱਲਬਾਤ ਕਰ ਲਾ ਨਾ, ਇੱਥੇ ਲੱਗ ਬਹਿ।
ਕੋਈ ਨਹੀਂ, ਗੱਲਾਂ ਹੀ ਆ।
ਯਾਰ ਕਿੰਨੇ ਚਾਵਾਂ ਨਾਲ ਤੇਰੇ ਨਾਲ ਵਿਆਹ ਕਰਾਇਆ ਮੈਂ, ਕਿੰਨੇ ਪਾਪੜ ਵੇਲ ਕੇ, ਤੂੰ ਮੂੰਹ ਬਣਾਈ ਜਾਨੀ ਆਂ।
ਪਰ ਮੈਨੂੰ ਨਹੀਂ ਨਾ ਚਾਅ ਹੈਗਾ ਕੋਈ। ਮੈਂ ਤਾਂ ਪਹਿਲਾਂ ਹੀ ਜਵਾਬ ਦਿੱਤਾ ਸੀ ਵੀ ਨਾ ਕਰੋ ਵਿਆਹ।
ਪਰ ਮੈਨੂੰ ਚਾਅ ਹੈ ਕਿ ਨਹੀਂ?
ਪਰ ਮੈਨੂੰ ਨਹੀਂ ਨਾ ਹੈਗਾ।
ਤੇ ਮੇਰੀ ਖਾਤਰ ਚਾਅ ਬਣਾ ਲਾ।
ਇੰਨਾ ਬਲੀਦਾਨ ਮੇਰੇ ਕੋਲ ਨਹੀਂ ਦਿੱਤਾ ਜਾਂਦਾ।
ਯਾਰ ਹੱਦ ਹੋ ਗਈ ਹੈ, ਹੁਣ ਤੇ ਵਿਆਹ ਹੈਗਾ ਹੋ ਗਿਆ ਵਾ, ਹੁਣ ਸਾਰੀ ਉਮਰ ਇਕੱਠੇ ਰਹਿਣਾ ਆਪਾਂ।
ਘੁੱਟ ਘੁੱਟ ਕੇ ਹੀ ਰਹਿਣਾ।
ਤੈਨੂੰ ਮੈਂ ਖੁਸ਼ ਰੱਖੂੰਗਾ ਪੂਰਾ। ਘੁੰਮਣ ਕਿੱਥੇ ਚੱਲੀਏ?
ਢੱਠੇ ਖੂਹ 'ਚ ਲੈ ਜਾਓ ਫਿਰ।
ਕਿੱਦਾਂ ਦੀ ਗੱਲਾਂ ਕਰਨ ਡਈ ਤੂੰ?
ਜੇ ਖੜਨਾ ਹੀ ਆ ਨਾ ਮੈਨੂੰ ਕਿਤੇ, ਤੇ ਮੇਰੇ ਪਾਸਟ ਵਿੱਚ ਲੈ ਕੇ ਜਾਓ ਤੇ ਮੈਂ ਉਹ ਆਪਣੀ ਗਲਤੀ ਮਿਟਾ ਲਾਂ ਜਿੱਦਣ ਮੈਂ ਤੁਹਾਡੇ ਘਰ ਆਈ ਸੀਗੀ।
ਤੇ ਪਾਸਟ ਤੇਰਾ ਵੀ ਇੰਨਾ ਵਧੀਆ ਤੇ ਮੇਰਾ ਵੀ ਇੰਨਾ ਵਧੀਆ ਨਹੀਂ ਆ। ਮੈਂ ਵੀ ਕਾਹਲੀ ਵਿੱਚ ਫੈਸਲਾ ਲਿਆ ਸੀ ਅਮਨ ਨਾਲ ਵਿਆਹ ਕਰਾਉਣ ਦਾ, ਕੀ ਨਤੀਜਾ ਮਿਲਿਆ? ਬਦਨਾਮੀ ਮਿਲੀ ਚਾਰੇ ਪਾਸਿਓਂ। ਜਿਹੜੇ ਕੰਮ ਮੈਂ ਨਹੀਂ ਕੀਤੇ ਉਹ ਵੀ ਮੈਨੂੰ ਮੰਨਣੇ ਪਏ, ਮੂੰਹੋਂ ਕਹਿਣਾ ਪਿਆ ਕਿ ਮੈਂ ਮਾਰੀ ਮੈਂ ਮਾਰੀ, ਪਰ ਮੈਂ ਮਾਰੀ ਨਹੀਂ ਹੈਗੀ ਉਹ।
ਮੈਨੂੰ ਤਾਂ ਹੁਣ ਇਦਾਂ ਹੀ ਲੱਗਦਾ ਵਾ ਵੀ ਮਾਰੀ ਆ ਤੇ ਹੁਣ ਅਗਲੀ ਵਾਰੀ ਮੇਰੀ ਆ।
ਜੇ ਮੈਂ ਮਾਰਨੀ ਹੁੰਦੀ ਤੇ ਵਿਆਹ ਕਰਾਉਣਾ ਕਰਾਉਣਾ ਸੀ? ਕੋਈ ਵਿਆਹ ਕਰਾ ਕੇ ਮਾਰਦਾ ਕੋਈ? ਹੁਣ ਤਾਂ ਆਪਣੇ ਡੈਡੀ ਨਾਲ ਵੀ ਗੱਲ ਕਰ ਲਈ ਆ, ਹੁਣ ਤੇ ਖੁਸ਼ ਹੋ ਜਾ। ਲੈ, ਤੇਰੇ ਨਾਲ ਮੈਂ ਐਵੇਂ ਛਿੱਕ ਪਾਉਣ ਡਿਆ।
ਕੀ ਗੱਲ ਵਾ?
ਕੋਈ ਨੀ, ਸੌ ਸਾਹ ਆਪਣੀ ਨਾ।
ਅੱਜ ਨਹੁੰ ਤਾਂ ਸਾਂਭਣੀ ਆ ਕੇ ਸੌ ਸੁਖਣਾ ਦੀ ਨਹੁੰ ਸਾਂਭਣੀ ਨਹੀਂ ਤੇ ਹੋਰ ਕੀ ਆ।
ਲਿਆਓ ਮੈਂ ਤਿਆਰ ਕਰਦਾ ਮਨਪ੍ਰੀਤ।
ਦੀਦੀ ਮੈਂ ਹੋ ਗਈ ਤਿਆਰ।
ਹੋ ਗਏ ਤਿਆਰ?
ਹਾਂਜੀ, ਮੈਂ ਸਿਰ ਸੁਰ ਵਾਹ ਲਿਆ ਸੀਗਾ।
ਬਹਿ ਜਾ ਜੋਤੀ।
ਤਾਈ ਤੇ ਮੈਨੂੰ ਕਹਿਣ ਡੇ ਸੀਗਾ ਕਿ ਤਿਆਰ ਕਰ ਦੇ।
ਨਹੀਂ, ਮੈਂ ਹੋ ਗਈ ਸੀਗੀ ਤਿਆਰ।
ਜੋਤੀ ਨੂੰ ਤੇ ਬਹੁਤ ਚਾਅ ਵਾ ਤਿਆਰ ਕਰਨ ਦਾ, ਬਹੁਤ ਜ਼ਿਆਦਾ ਸ਼ੌਂਕ ਆ।
ਪਰ ਮੈਨੂੰ ਨਹੀਂ ਨਾ।
ਉਹ ਤਾਂ ਮੈਨੂੰ ਪਤਾ ਵਾ ਤੇਰੇ ਚਾਅ ਮਰ ਗਏ ਆ ਅਮਨ ਦਾ ਕਰਕੇ, ਪਰ ਤੂੰ ਸਾਰੀਆਂ ਗੱਲਾਂ ਭੁੱਲ ਜਾ, ਖੁਸ਼ੀ ਖੁਸ਼ੀ ਰਹੋ, ਸੋਹਣਾ ਮੂੰਹ ਬਣਾ ਕੇ ਰੱਖ, ਕੋਈ ਗੱਲ ਨੀ ਗੀ। ਜੋਤੀ ਇਹ ਆਪੇ ਹੀ ਤਿਆਰ ਹੋਣਾ ਜ਼ਿਆਦਾ ਪਸੰਦ ਕਰਦੀ ਹੈ ਮਨਪ੍ਰੀਤ।
ਚਲੋ ਕੋਈ ਗੱਲ ਨਹੀਂ, ਉਹ ਤਾਂ ਮੈਂ ਕਰ ਦਿੰਦੀ ਤੇ ਵਧੀਆ ਕਰ ਦੇਣਾ ਸੀਗਾ।
ਆਹੋ ਚੱਲ ਹੁਣ ਇੱਥੇ ਹੀ ਕੋਈ ਰਹਿਣਾ ਵਾ, ਜਦੋਂ ਮਰਜ਼ੀ ਵਾਂਢੇ ਗਈਆਂ ਕਿਤੇ ਗਈਆਂ ਤਿਆਰ ਹੋ ਗਈਆਂ। ਲੈ ਪੁੱਤ ਆਹ ਸੈੱਟ ਪਾ ਲਾ।
ਮੰਮੀ ਸੋਨਾ ਹੈ ਨਹੀਂ।
ਪੁੱਤ, ਇਹ ਸੋਨੇ ਨੂੰ ਘੱਟ ਨਹੀਂਗਾ, ਇਹ ਸੁੱਚੇ ਮੋਤੀਆਂ ਦਾ ਵਾ।
ਕਿਉਂ ਮੰਮੀ, ਸੁੱਚੇ ਮੋਤੀਆਂ ਨੂੰ ਮੈਂ ਹੰਸ ਵਾਂ?
ਤਾਈ, ਤੇਰੀ ਨੂੰਹ ਤੇ ਮਜ਼ਾਕ ਹੀ ਬੜੀ ਕਰਦੀ ਆ।
ਬਹੁਤ ਮਜ਼ਾਕ ਕਰਦੀ ਆ।
ਮਜ਼ਾਕੀ ਆ ਨਾ।
ਇਹ ਤੇ ਪਹਿਲਾ ਦਿਨ ਹੀ ਆ, ਤੂੰ ਇੰਨੀ ਵੇਖ ਲਈ ਆ, ਇਹ ਤੇ ਬਹੁਤ ਮਜ਼ਾਕ ਕਰਦੀ ਆ। ਵੇਖੀ ਤੇ ਸਹੀ ਕਿਤੇ, ਤੈਨੂੰ ਤੇ ਪਰੇ ਲਾ ਦੇਣਾ ਖੁੰਝੇ ਇਹਨੇ ਕਿਤੇ। ਜਦੋਂ ਸਾਰਿਆਂ ਭੈਣ ਭਰਾਵਾਂ ਨੇ ਆਖਣਾ ਮਨਪ੍ਰੀਤ ਹੀ ਸੋਹਣੀ ਆਈ, ਮਨਪ੍ਰੀਤ ਹੀ ਚੰਗੀ ਆਈ ਆ, ਚੰਗੇ ਸੁਭਾਅ ਵਾਲੀ। ਤੂੰ ਵੀ ਇਹਦੇ ਨਾਲ ਹੀ ਰਲ ਕੇ ਤੇ ਏਦਾਂ ਦੀਆਂ ਗੱਲਾਂ ਬਾਤਾਂ ਕਰਿਆ ਕਰੀ ਸੋਹਣੀਆਂ ਸੋਹਣੀਆਂ।
ਕੋਈ ਗੱਲ ਨਹੀਂ, ਮੈਂ ਤਾਂ ਨਾਲ ਹੀ ਆ ਉਹਦੇ।
ਤੇ ਪੁੱਤ ਇਹ ਰੱਖਿਆ ਕਿਉਂ ਵਾ? ਸੋਨੇ ਦਾ ਵੀ ਹੈਗਾ, ਸਭ ਕੁਝ ਹੈਗਾ ਵਾ। ਚੋਰਾ ਵਾਰੀ ਬਹੁਤ ਚੱਲਣ ਡਈ, ਇੰਨੇ ਚੋਰ ਪੈਂਦੇ। ਮੈਂ ਇਹੋ ਕਹਿੰਦੀ ਵੀ ਚੱਲ ਆ ਵੀ ਬਹੁਤ ਮਹਿੰਗੇ ਭਾਅ ਦਾ ਵਾ, ਨਾਲੇ ਤੇਰੇ ਸੂਟਾਂ ਦੇ ਨਾਲ ਵੇ ਕਿੰਨੇ ਸੋਹਣੇ ਰਲਣ ਡਏ ਵੇ। ਤੇ ਪਾ ਤੂੰ ਵਾਗਰੂ ਆ ਕੇ ਪੁੱਤ, ਕੋਈ ਗੱਲ ਨਹੀਂ, ਪਾ ਮੇਰਾ ਪੁੱਤ।
ਚੋਰਾਂ ਨੂੰ ਚੋਰ ਕਿੱਦਣ ਤੋਂ ਪੈਣ ਲੱਗ ਪਏ।
ਹੈਂ?
ਕੁਛ ਨਹੀਂ, ਮੈਂ ਕਿਹਾ ਮੈਂ ਪਾ ਲੈਨੀ।
ਪਾ ਲਾ ਮੇਰਾ ਪੁੱਤ।
ਹਾਂਜੀ।
ਆਹ ਪਾ ਲੈ।
ਮੈਂ ਕਿਹਾ ਗਵਾਚ ਨਾ ਨਾ ਜਾਵੇ ਸੁੱਚੇ ਮੋਤੀ, ਫਿਰ ਮਹਿੰਗੇ ਬੜੇ ਹੁੰਦੇ ਆ।
ਨਹੀਂ ਗਵਾਚਦਾ ਪੁੱਤ, ਤੂੰ ਕਿਹੜਾ ਕਿਤੇ ਦੂਰ ਜਾਣਾ ਸੀ, ਤੇਰੇ ਨਾਲ ਹੀ ਆ ਕੇ ਜਿੱਥੇ ਵੀ ਰਹਿਣਾ ਇੱਥੇ ਘਰੇ ਹੀ ਰਹਿਣਾ ਵਾ। ਵੇ ਕਿੰਨੇ ਸੋਹਣੇ ਕਾਂਟੇ ਜੋਤੀ।
ਹਾਂਜੀ।
ਵੇਖ ਨੀ ਕਿੰਨਾ ਜੱਚਣ ਡਿਆ ਨਾਭੀ ਚੁੰਨੀ ਦੇ ਉੱਤੇ ਚਿੱਟੇ ਮੋਤੀਆਂ ਵਾਲਾ ਹਨਾ। ਚਿੱਟੇ ਮੋਤੀਆਂ ਵਾਲਾ ਕਿ ਸੁੱਚੇ ਮੋਤੀਆਂ ਵਾਲਾ ਕਵਾਂਗੇ ਕਿ ਹਾਏ ਹਾਏ ਹੱਥੋਂ ਡਿੱਗਣ ਲੱਗਾ ਏ।
ਹੈ ਹੀ ਸੁੱਚੇ ਮੋਤੀ ਆ ਤੇ ਸੁੱਚੇ ਮੋਤੀ ਕਹਿਣਾ ਤਾਈ।
ਚੱਲ ਕੋਈ ਨੀ, ਪਾ ਦੇ, ਨਹੀਂ ਤੇ ਤੂੰ ਪਾ ਦੇ ਕੰਨਾਂ 'ਚ।
ਮੈਂ ਕਿਤੇ ਪਸੀਨਾ ਆ ਕੇ ਰੰਗ ਹੀ ਨਾ ਲੱਥ ਜੇ ਇਹਦਾ ਸੁੱਚੇ ਮੋਤੀਆਂ ਦਾ।
ਹਾਏ ਹਾਏ ਪੁੱਤ, ਤੂੰ ਹਾਰੇ ਗੱਲ ਮਜ਼ਾਕ 'ਚ ਨਹੀਂ ਆ ਕਰਨ, ਰੰਗ ਥੋੜੀ ਲੱਥਣੇ ਆ ਇਹਨਾਂ ਦੇ।
ਆ ਲਓ।
ਇਹ ਤੇ ਜਿਵੇਂ ਜਿਵੇਂ ਪਾਉਣੇ ਤਿਵੇਂ ਤਿਵੇਂ ਚਮਕਣੇ ਜ਼ਿਆਦੇ। ਤੈਨੂੰ ਤੇ ਵੇਖੀ ਸਾਡੀ ਆਂਢਣਾ ਗੁਆਂਢਣਾ ਨੇ ਪੁੱਛਣਾ ਆਣ ਕੇ ਵੀ ਕਿੱਥੋਂ ਲਿਆ ਵਾ। ਮੈਂ ਤੇ ਕਿਸੇ ਨੂੰ ਕਿਤੇ ਵਿਖਾ ਲਿਆ ਨੀਗਾ, ਮੈਂ ਤੇ ਐਂ ਹੀ ਰੱਖਿਆ ਸੀਗਾ ਸਾਂਭ ਕੇ।
ਕਿਤੇ ਆਂਢਣਾ ਗੁਆਂਢਣਾ ਚੋਰੀ ਨਾ ਕਰਕੇ ਲੈ ਜਾਣ।
ਲੈ ਦੱਸ, ਚੋਰੀ ਪੁੱਤ ਕਿੱਥੋਂ ਕਰ ਲੈਣੀ ਉਹਨਾਂ ਨੇ? ਤੂੰ ਜਦੋਂ ਆਉਣਾ ਵਾ ਗੁਰਦੁਆਰਿਓਂ ਗਾਨੇ ਖੋਲਣੇ ਆ, ਤੂੰ ਮੈਨੂੰ ਲਾਹ ਕੇ ਫੜਾ ਦੇਣਾ, ਮੈਂ ਫੇਰ ਡੱਬੇ 'ਚ ਪਾ ਕੇ ਸਾਂਭ ਲੈਣਾ ਵਾ।
ਆ ਲਓ ਕੋਲ।
ਫੇਰ ਮੈਂ ਤੈਨੂੰ ਸੋਹਣੇ ਸੋਹਣੇ ਸੂਟਾਂ ਨਾਲ ਦੇ ਲਿਆ ਕੇ ਦੇਣੇ ਆ।
ਚਲੋ ਕੋਈ ਨਹੀਂ, ਇੰਨੀ ਖੇਚਲ ਵੀ ਨਾ ਕਰਿਓ ਤੁਸੀਂ, ਮੈਨੂੰ ਨਹੀਂ ਇੰਨਾ ਸ਼ੌਂਕ ਹੈਗਾ ਪਾਉਣ ਪਾਉਣ ਦਾ। ਚਲੋ।
ਚਲੋ ਕੋਈ ਗੱਲ ਨਹੀਂ।
ਜਾ ਜੋਤੀ, ਫੇਰ ਕਰੋ ਰੋਟੀ ਪਾਣੀ ਦਾ ਪੁੱਤ। ਆ ਲੈ ਜਾ ਡੱਬਾ,
ਆਹੋ, ਚੱਲੀ ਜੀ ਮੈਂ। ਡੱਬਾ ਸਾਂਭ ਕੇ ਰੱਖ ਲਾਂ?
ਰੱਖ ਲੈ ਕੋਈ।
ਤੇ ਇਹਦੇ ਵਿੱਚ ਰੱਖ ਲਿਓ ਸਾਂਭ ਕੇ।
ਮਨਪ੍ਰੀਤ, ਮੈਂ ਜਿਹੜੀ ਗੱਲ ਕਰਦੀ ਆ ਤੂੰ ਉਹੋ ਹੀ ਚੁੱਕ ਕੇ ਮਾਰਦੀ ਆ। ਮੈਂ ਜਿਹੜੀ ਗੱਲ ਕਰਦੀ ਆ ਉਹੋ ਹੀ ਚੁੱਕ ਕੇ ਮਾਰਦੀ ਆ। ਮੈਂ ਸ਼ਰਮਿੰਦਿਆਂ ਵਾਂਗੂ ਜੋਤੀ ਦੇ ਗਾੜੀ ਪੋਚੇ ਪਾਉਣ ਡਈ ਆ। ਏਦਾਂ ਪੁੱਤ ਗੱਲਾਂ ਕਰੀਦੀਆਂ ਹੁੰਦੀਆਂ ਵਾ? ਤੇਰਾ ਤੇ ਚਿਹਰਾ ਹੀ ਬਦਲ ਗਿਆ ਵਾ, ਤੇਰੀ ਤੇ ਨੁਹਾਰ ਹੀ ਬਦਲ ਗਈ ਆ। ਤੂੰ ਕੀ ਚਾਹੁੰਨੀ ਆ? ਏਦਾਂ ਕੌਣ ਕਰਦਾ ਹੁੰਦਾ ਵਾ? ਮੈਂ ਤਾਂ ਕਿਤੇ ਇੰਨੇ ਚਾਵਾਂ ਮਲਾਵਾਂ ਨਾਲ ਲਿਆਂਦੀ, ਮੈਂ ਤੇ ਕਿਸੇ ਦੂਜੇ ਕੰਨ ਪਤਾ ਨਹੀਂ ਲੱਗਣ ਦਿੱਤਾ। ਮੈਂ ਕਿਹਾ ਲੋਕਾਂ ਨੇ ਗੱਲਾਂ ਕਰਨੀਆਂ ਵਾ। ਮੈਂ ਕਿਹਾ ਮੈਂ ਸੋਹਣੀ ਲਿਆ ਗਈ ਆਪਣੇ ਘਰ ਤੇ ਫੇਰ ਹੀ ਵੇਖੂੰਗੀ, ਦੱਸੂਗੀ ਲੋਕਾਂ ਨੂੰ ਵੀ ਮੈਂ ਨਹੁੰ ਲੈਣ ਦੀ ਆ।
ਤੁਹਾਨੂੰ ਤੇ ਗੱਲਾਂ ਹਟ ਗਈਆਂ ਹੋਣਗੀਆਂ ਜਿਹੜੇ ਮੇਰੇ ਪਿਓ ਨੂੰ ਹੋਣ ਡੀਆਂ। ਜੇ ਉਹਨੂੰ ਜਿੰਨੇ ਬੋਲ ਲੋਕਾਂ ਦੇ ਚੁਭੇ ਨਾ, ਓਨੇ ਹੀ ਇੱਥੇ ਤੁਹਾਨੂੰ ਚੁਭਣੇ ਆ।
ਵੀ ਮੰਮੀ ਗਾੜੀ ਕਿੱਦਾਂ ਬੋਲਣ ਡਈ ਆ, ਮੈਨੂੰ ਸਮਝ ਨਹੀਂ ਆਉਂਦੀ ਕਿ ਆਪਣੇ ਆਪ ਨੂੰ ਸਮਝਣ ਕੀ ਡਈ ਆ। ਤੇਰੀਆਂ ਗੱਲਾਂ ਤਾਂ ਮੈਂ ਬਾਅਦ ਸੁਣਦਾ ਵਾਂ। ਇਹ ਤੇ ਕਿਤਾਬੀ ਕੀੜਾ ਵਾ ਤੇ ਇੱਥੇ ਸੋ ਕਰਨ ਲਈ ਆ ਕਿ ਤਾਂ ਮੈਂ ਬੜੀ ਬਣੀ ਫਿਰਦੀ ਆ ਕਿ ਮੈਂ ਆਹ ਕਰ ਲੈਣਾ, ਜੇ ਕਰ ਲੈਣਾ। ਤੂੰ ਮੇਰੇ ਭਾ ਦਾ ਬੱਚਾ ਵਾਂ ਜੇ ਬੱਚਾ, ਜਿੱਥੋਂ ਤੇਰੀ ਸੋਚ ਖਤਮ ਹੁੰਦੀ ਹੈ ਨਾ, ਉੱਥੋਂ ਤੇ ਮੈਂ ਸ਼ੁਰੂ ਕਰਦਾ ਵਾਂ। ਤੇ ਮੇਰੀ ਪਹੁੰਚ ਨਾ ਕਿੱਥੇ ਤੱਕ ਵਾ ਸੋਚਣ ਦੀ, ਤੂੰ ਸੋਚ ਵੀ ਨਹੀਂ ਸਕਦੀ ਆਪਣੇ ਸੁਪਨੇ ਤੱਕ ਕਿ ਮੈਂ ਕੀ ਕਰ ਸਕਦਾ ਹਾਂ। ਅਜੇ ਤੇ ਮੈਂ ਤੈਨੂੰ ਲੈ ਕਰਨ ਡਿਆ ਪਿਆਰ, ਪਿਆਰ ਨਾਲ ਸਮਝਾਉਣ ਡਿਆ ਵਾਂ ਕਿ ਤੂੰ ਪਿਆਰ ਨਾਲ ਮੰਨ ਜਾ, ਪਰ ਜੇ ਤੂੰ ਨਾ ਨਾ ਮੰਨੀ ਪਿਆਰ ਨਾਲ, ਅਮਨ ਨੂੰ ਤਾਂ ਮੈਂ ਇੱਦਾਂ ਹੀ ਖਤਮ ਕੀਤਾ ਸੀ, ਤੈਨੂੰ ਮੈਂ ਖਤਮ ਵੀ ਨਹੀਂ ਕਰਨਾ ਤੇ ਤੈਨੂੰ ਮੈਂ ਤੰਗ ਵੀ ਕਰਨਾ ਤੇ ਤੈਨੂੰ ਪਤਾ ਵੀ ਨਹੀਂ ਲੱਗਣਾ ਕਿ ਮੇਰੇ ਨਾਲ ਹੋਣ ਕੀ ਡਿਆ ਵਾ ਤੇ ਮੇਰੇ ਪਿਓ ਨਾਲ ਕੀ ਹੋਣ ਡਿਆ ਵਾ। ਇਹ ਤੂੰ ਪਛਤਾਏਂਗੀ, ਜਿੰਨਾ ਤੂੰ ਹਾਰਾ ਫੋਲਣਗੀ ਨਾ, ਓਨਾ ਵੱਧ ਪਛਤਾਏਂਗੀ। ਕੋਈ ਨਹੀਂ, ਦੋ ਦਿਨ ਵੇਹਨੇ ਆ, ਪਹਿਲਾਂ ਗੁਰਦੁਆਰੇ ਖੜਦੇ ਮੱਥਾ ਟਿਕਾਉਂਦੇ ਆ ਇਹਨੂੰ, ਗਾਨੇ ਗੁਨੇ ਖੇਡਦੇ ਆ, ਚੋਹ ਮੋਲ ਕਰਦੇ ਆ, ਫੇਰ ਹੀ ਆ।
ਪੁੱਤ ਇਦਾਂ ਥੋੜੀ ਕਰੀਦਾ ਹੁੰਦਾ ਵਾ। ਹੁਣ ਜਦੋਂ ਕੋਈ ਗਲਤੀ ਮਾੜੀ ਮੋਟੀ ਹੋ ਜਾਂਦੀ ਆ, ਲੋਕਾਂ ਦਾ ਕੰਮ ਹੀ ਇਹੋ ਹੁੰਦਾ ਵਾ ਵੀ ਬੋਲੀ ਜਾਣਾ। ਉਹ ਦੋ ਕੁ ਦਿਨ ਆਂਦੇ ਹੁੰਦੇ ਸ਼ੌਂਕ ਦੇ ਤੇ ਉਹ ਕੁੱਤੇ ਭੌਂਕਦੇ, ਦੋ ਚਾਰ ਦਿਨ ਲੋਕੀ ਗੱਲਾਂ ਕਰਦੇ, ਮੁੜ ਕੇ ਹਟ ਜਾਂਦੇ ਹੁੰਦੇ ਆ। ਤੂੰ ਨਾ ਟੈਨਸ਼ਨ ਲੈ ਕਿਸੇ ਗੱਲ ਦੀ, ਭਾਜੀ ਨਾਲ ਮੈਂ ਆਪ ਗੱਲ ਕਰ ਲੂੰਗੀ, ਕੋਈ ਗੱਲ ਨਹੀਂ। ਉਹਨੂੰ ਵੀ ਇੱਥੇ ਦੋ ਚਾਰ ਦਿਨ ਲੈ ਆਵਾਂਗੇ, ਇੱਥੇ ਰਹਿ ਲੂਗਾ। ਤੂੰ ਨਾ ਟੈਨਸ਼ਨ ਲੈ ਕਿਸੇ ਗੱਲ ਦੀ, ਨਾ ਕਿਸੇ ਨੇ ਹੁਣ ਗੱਲਾਂ ਕਰਨੀਆਂ ਹੀ ਆ। ਜਦੋਂ ਵਿਆਹ ਹੋ ਜੇ ਨਾ, ਫੇਰ ਨਹੀਂ ਕੋਈ ਵੀ ਗੱਲ ਕਰਦਾ ਹੁੰਦਾ।
ਮੰਮੀ, ਮੈਨੂੰ ਤਾਂ ਲੱਗਦਾ ਕੁੱਤਿਆਂ ਨੂੰ ਹਲਕਾ ਹੋ ਗਿਆ ਵਾ।
ਪੁੱਤ ਸ਼ੁਭ ਸ਼ੁਭ ਬੋਲ, ਚੰਗੀਆਂ ਗੱਲਾਂ ਕਰ ਮੇਰਾ ਪੁੱਤ।
ਅਜੇ ਤਾਂ ਗਾਂਹ ਗਾਂਹ ਪਤਾ ਲੱਗੂ ਗੱਲਾਂ ਕਿੱਦਾਂ ਦੀਆਂ ਕਰਦੀ ਮੈਂ।
Manjot ਕਿੱਥੇ ਚਲ ਗਿਆ ਵਾ? Manjot, Manjot! ਮੁੰਡੇ ਨੇ ਪਤਾ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਭੱਜ ਗਿਆ ਬਾਹਰ ਨੂੰ। ਫੋਨ ਖੋਇਆ ਉਹਦੇ ਕੋਲੋਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਵੀ ਕੀ ਗੱਲਾਂ ਕਰਨ ਡਏ ਸੀਗੇ। ਮੈਂ ਪੁੱਛਿਆ ਵੀ ਹੈਗਾ ਕੀ ਗੱਲ ਹੋਈ ਆ, ਕੋਈ ਨਹੀਂ ਮੰਮੀ, ਏਦਾਂ ਕਰਕੇ ਨਿਕਲ ਗਿਆ ਵਾ। ਬਾਹਰ ਵੇਖਾਂ ਭਲਾ।
ਜਾਨ ਤੇਰੀ ਦੀ ਜਾਨ ਦੁੱਖਾਂ ਵਿੱਚ ਪੈ ਗਈ ਵੇ ਸੱਜਣਾ। ਐਵੇਂ ਦੇ ਗਾਣੇ ਬੋਲਿਆ ਕਰ ਤੂੰ।
ਜਦੋਂ ਮੈਂ ਅੱਗੇ ਆਈ ਆ ਤੇ ਅੱਗੇ ਵੀ ਤੂੰ ਇੱਥੇ ਵੜ ਕੇ ਬੈਠਾ, ਜੇ ਮੈਂ ਹੁਣ ਆਈ ਤੇ ਹੁਣ ਵੀ ਇੱਥੇ, ਕਿਤੇ ਹੋਰ ਤੇ ਥਾਂ ਹੈ ਨਹੀਂ ਬਹਿਣ ਖਲੋਣ ਨੂੰ।
ਤੂੰ ਮੈਨੂੰ ਕਿਉਂ ਲੱਭਦੀ ਫਿਰਦੀ?
ਕਿਹਨੂੰ ਲੱਭਾਂ ਹੋਰ ਮੈਂ? ਤੈਨੂੰ ਨਹੀਂ ਲੱਭਣਾ ਤੇ ਕਿੰਨੇ ਕੁ ਜਾਣੇ ਆ ਹੋਰ ਲੱਭਣ ਵਾਲੇ? ਤੂੰ ਘਰ ਨਹੀਂ ਬਹਿ ਸਕਦਾ ਟਿਕ ਕੇ ਇੱਕ ਵਾਰ?
ਤੇ ਕੀ ਘਰ ਕਰਾਂ?
ਤੂੰ ਖਲੋ ਕੇ ਸੁਣ ਹੀ ਲੈਂਦਾ, ਕਿੰਨਾ ਬੋਲਦੀ ਆ ਉਹ।
ਮੈਂ ਸਭ ਕੁਝ ਸੁਣ ਲਿਆ, ਇੱਥੇ ਬਾਰੀ ਨੂੰ ਲੱਗਾ ਮੈਂ।
ਅੱਛਾ, ਤੂੰ ਇੱਥੋਂ ਸੁਣ ਲਿਆ ਸਭ ਕੁਝ।
ਤੇ ਹੋਰ।
ਹੁਣ ਨਾ ਜਾਣਾ ਲੈ ਕੇ ਗੁਰਦੁਆਰੇ ਤੇ ਜਿੰਨਾ ਇਹ ਬੋਲਦੀ ਆ ਤੇ ਮੈਂ ਨਹੀਂ ਆ ਸਰੀਕਣੀਆਂ ਭੈਣਾਂ ਨੂੰ ਸੱਦਾ ਘਲਾ ਕੇ ਤੇ ਅਸੀਂ ਆਪਣੀ ਬੇਇੱਜ਼ਤੀ ਕਰਾਉਣੀ ਆ।
ਹਾਂ ਹਾਂ। ਕੋਈ ਮਾਤਾ ਤੂੰ ਤੇ ਭੋਲੀ ਆ ਤੇ ਸਦੈਣ ਵਾ, ਤੂੰ ਬੋਲ ਲੈਣ ਦੇ ਇਹਨੂੰ, ਇਹਨੂੰ ਰਾਂਝਾ ਰਾਜੀ ਕਰ ਲੈਣ ਦੇ।
ਭਰਾਵਾ, ਉੱਥੇ ਜਦੋਂ ਲੈ ਕੇ ਜਾਣਾ ਗੁਰਦੁਆਰੇ, ਇਹ ਗੱਲਾਂ ਇਦਾਂ ਕਰੂਗੀ ਤੇ ਸਰੀਕਣੀਆਂ ਨੇ ਆਖਣਾ ਆ ਚੰਗਾ ਇਹਦਾ ਹੋਇਆ ਈ ਉਹ ਕੰਮ। ਬੇਇੱਜ਼ਤੀ ਹੋ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਬੇਇੱਜ਼ਤੀ ਹੋ।
ਕੋਈ ਬੇਇੱਜ਼ਤੀ ਨਹੀਂ ਆ, ਜਿੰਨਾ ਇਹ ਜ਼ਿਆਦਾ ਬੋਲੂਗੀ ਨਾ ਉਹਨਾਂ ਲੋਕਾਂ ਨੂੰ ਪਤਾ ਲੱਗਣਾ ਕਿ ਇਹ ਕਿੱਦਾਂ ਦੀ ਆ, ਕਿ ਇਹ ਆਪ ਹੀ ਨਹੀਂ ਵਸੀ ਬਾਅਦ ਵਿੱਚ।
ਕੋਈ ਨਹੀਂ, ਹੋਰ ਜੋਤੀ ਨੇ ਤੇ ਉਹਦੀ ਸੱਸ ਨੇ ਬਥੇਰਾ ਕੁਝ ਦੱਸ ਦੇਣਾ ਬਾਹਰ। ਆਂਦੇ ਹੁੰਦੇ ਸਰੀਕ ਸਵੇਰੇ ਲਾ ਕੇ ਨੀ ਢੁੱਕਦੇ ਔਰ ਸਾਰੇ ਕੰਮ ਕਰਦੇ ਆ। ਮੈਂ ਨਹੀਂ ਹੁਣ ਭਰਾਵਾ ਕਿਸੇ ਨੂੰ ਖੜਨਾ ਇੱਥੇ ਸਰੀਕਣੀ ਭੈਣ ਨੂੰ।
ਤੂੰ ਤਾਂ ਮੈਂ ਕਹਿੰਦਾ ਜਿੰਨੇ ਸੱਦਨੇ ਸੱਦ ਲਾ, ਸਗੋਂ ਵੱਧ ਵਾ ਗਵਾਹ ਬਣਦੇ ਆ। ਇਹ ਆਪਣੇ ਕਰਨੀ ਚਲਾਕੀਆਂ ਤੇ ਪਰ ਇਹਦੇ ਉਲਟ ਪੈਣੀਆਂ ਸਾਰੀਆਂ।
ਕੋਈ ਗੱਲ ਨਹੀਂ, ਇੱਥੇ ਹੀ ਰਹਿਣਾ ਵਾ। ਮੁੜ
ਮੈਨੂੰ ਤੇ ਇਹਦੀਆਂ ਗੱਲਾਂ ਦਾ ਹਾਸਾ ਆਉਣ ਡਿਆ ਵਾ ਕਿ ਕਰਦੀ ਕੀ ਫਿਰਦੀ ਏ।
ਜਿਹੜੀ ਗੱਲ ਮੈਂ ਕਰਦੀ ਉਲਟ ਜਵਾਬ, ਜਿਹੜੀ ਗੱਲ ਮੈਂ ਕਰਦੀ ਉਲਟ ਜਵਾਬ।
ਇਹ ਮਾਤਾ ਤੂੰ ਨਾ ਟੈਨਸ਼ਨ ਲੈ, ਮੈਂ ਸਭ ਕੁਝ ਸੋਚਿਆ ਵਾ, ਤੂੰ ਬਸ ਨਜ਼ਾਰੇ ਲੈ ਤੇ ਵੇਖੀ ਜਾ ਬਸ।
ਏਦਾਂ ਦੀ ਤੇ ਹੈ ਨਹੀਂ, ਇਹਨੂੰ ਕਿੰਨੇ ਇਹਨੂੰ ਸਿਖਾਇਆ ਲੱਗਦਾ ਕਿਸੇ ਨੇ, ਪਰ ਏਦਾਂ ਦੀ ਹੈ ਨਹੀਂ ਇਹ।
ਉਹ ਸਿਖਾ ਲਿਆ ਹੋ ਜੋ ਮਰਜ਼ੀ, ਪਰ ਕਰਨਾ ਤੈਨੂੰ ਆਪ ਹੀ ਪੈਣਾ ਵਾ। ਕੀ ਕਰ ਲੂ ਵਿਚਾਰੀਏ। ਮਾਤਾ ਕਿਤਾਬੀ ਕੀੜਾ ਹੈਗਾ ਵਾ, ਘਰੋਂ ਕਾਲਜ ਤੇ ਕਾਲਜੋਂ ਘਰ, ਬਸ ਇਹਨਾਂ ਦਾ ਸਫ਼ਰ ਰਿਹਾ। ਬਹੁਤ ਨੇ ਚਲਾਕੀਆਂ ਕੀਤੀਆਂ ਤੇ ਮੈਂ ਦੁਨੀਆ ਪੜ੍ਹੀ ਆ।
ਜੋ ਵੀ ਹੈਗਾ ਨਾ ਠੀਕ ਆ, ਪਰ ਹੁਣ ਨੀ ਮੈਂ ਕਿਸੇ ਨੂੰ ਖੜਨਾ ਤੇ ਵਾਹਿਗੁਰੂ ਆਖ ਕੇ ਆ ਜਾ ਘਰ ਨੂੰ ਤੇ ਮੱਥਾ ਟੇਕ ਕੇ ਤੇ ਗਾਨੇ ਖੇਡੋ ਤੇ ਮੁੜ ਕੇ ਚਲੋ ਆਪਣੇ ਕੰਮ ਚੱਲਦੇ ਰਹਿਣਗੇ ਜਿੱਦਾਂ ਵੀ ਚੱਲਣੇ ਆ।
ਬੰਦਾ ਤੁਰਿਆ ਜਾਂਦਾ ਹੋਏ ਨਾ, ਮੈਂ ਢੂਈ ਵੇਖ ਕੇ ਨਾਨਕ ਦੱਸ ਦਿੰਦਾ। ਨਾਨਕ
ਤੂੰ ਟੂਈ ਵੇਖ ਕੇ ਤੇ ਨਾਨਕੇ ਦੱਸ ਦਿੰਨਾ ਵਾ, ਉਹ ਲੋਕਾਂ ਨੂੰ ਹੀ ਬੰਦਿਆਂ ਨੂੰ ਕੀ ਆਖਣਾ ਜਿਨ੍ਹਾਂ ਦੇ ਤੂੰ ਨਾਨਕੇ ਦੱਸਿਆ। ਜਿਹੜੀ ਹੁਣ ਆਪਣੇ ਘਰ ਆਈ ਆ ਨਾ, ਨਾਨਕੇ ਇਹਦੇ ਵੇਖਣੇ ਪੈਣੇ ਸਾਰੇ।
ਮੈਨੂੰ
ਦਾਦਕੇ ਕਿੱਥੇ ਆ ਤੇ ਇਹਦੇ ਨਾਨਕੇ ਕਿੱਥੇ ਆ।
ਤੂੰ ਬਸ ਗਾਨਿਆਂ ਦੀ ਤਿਆਰੀ ਕਰ, ਜੇ ਗੁਰਦੁਆਰੇ ਜਾਣਾ ਤਾਂ ਗੁਰਦੁਆਰੇ ਖੜ
ਚੱਲ ਚੱਲ ਗੁਰਦੁਆਰੇ ਮੱਥਾ ਟੇਕ ਕੇ ਆਈਏ, ਆ ਜਾ ਹੁਣ ਮੇਰੇ ਨਾਲ ਹੀ ਆ ਜਾ।
ਚੱਲ।
ਜੋਤੀ ਹੁਣਾਂ ਦਾ ਤੇ ਅੱਗੇ ਬਣ ਜਾਣੀਆਂ ਗੱਲਾਂ। ਜੋਤੀ ਤੇ ਮੁੜ ਮੁੜ ਆਂਦੀ ਤਾਈ ਜੀ ਏਦਾਂ ਬੋਲਦੀ ਆ, ਤਾਈ ਜੀ ਏਦਾਂ ਬੋਲਦੀ ਆ, ਤੇ ਮੈਂ ਉਹਨੂੰ ਇਹੋ ਕਹਿੰਦੀ ਨਹੀਂ ਇਹਦਾ ਸੁਭਾਅ ਹੀ ਏਦਾਂ ਦਾ ਵਾ। ਜੇ ਸਿਰ ਵਾਹੁਣ ਨੂੰ ਕੁੜੀ ਨੂੰ ਆਵਾਜ਼ ਮਾਰੀ, ਆਂਦੀ ਮੈਂ ਆਪੇ ਵਾਹ ਲਿਆ ਵਾ। ਚੱਲ ਤੂੰ ਸੁਣ ਹੀ ਲਿਆ ਸਭ ਕੁਛ, ਮੈਂ ਤੈਨੂੰ ਬਾਰ-ਬਾਰ ਕੀ ਕਹਿਣਾ।
ਤੇ ਜੋਤੀ ਵੇਖੀ ਕਿਤੇ ਟੈਂ ਟੈਂ ਕਰ ਤੁਰੀ ਫਿਰਦੀ ਮੇਰੇ ਗਾੜੀ ਗਾੜੀ।
ਮੰਮੀ, ਜਿਹੜੀ ਮਨਪ੍ਰੀਤ ਨਹੀਂ ਆ, ਬਹੁਤ ਠੋਕ ਠੋਕ ਕੇ ਜਵਾਬ ਦਿੰਦੀ ਆ ਤਾਈ ਨੂੰ।
ਹੂੰ ਹੂੰ ਅੱਛਾ, ਹਾਂ ਹਾਂ
ਹਾਂਜੀ, ਜਵਾਬ ਤੇ ਉਹ ਦਿੰਦੀ ਦਿੰਦੀ ਆ। ਮੈਨੂੰ ਹੁਣ ਇਹ ਨਹੀਂ ਸਮਝ ਲੱਗਣ ਡਈ ਕਿ ਇਹਨੂੰ ਸੁਣਾ ਦੇਣੇ ਕਿ ਨਹੀਂ ਦੇਣੇ ਗੁਰਦੁਆਰਾ ਸਾਹਿਬ ਜਾਣਾ ਜਦੋਂ।
ਹਾਂ। ਕੀ ਉਹਦੀ ਮਰਜ਼ੀ ਹੈ ਨਾ, ਕੀ ਪਤਾ ਉਹਨੂੰ ਕਿੰਨੂੰ ਕਿੰਨੂੰ ਕਹਿਣਾ ਹੈ, ਕਿੰਨੂੰ ਕਿੰਨੂੰ ਨਹੀਂ ਕਹਿਣਾ ਹੈਗਾ। ਹੁਣ ਉਹਨੂੰ ਕੀ ਸਲਾਹ ਦੇਈਏ ਅਸੀਂ?
ਆਹੋ, ਤੇ ਮੇਰੀ ਗੱਲ ਸੁਣ, ਤੁਸੀਂ ਤੇ ਤਿਆਰ ਹੋਵੋ, ਤੁਸੀਂ ਨਹੀਂ ਜਾਣਾ?
ਤੇ ਮੈਂ ਤੇ ਮੈਂ ਕਿੱਦਾਂ ਤਿਆਰ ਹੋ ਜਾਂ? ਜੇ ਮੈਨੂੰ ਆਖੂ ਤਾਂ ਫਿਰ ਮੈਂ ਤੇ ਉਧਰ ਵੀ ਨਹੀਂ ਇਹਨਾਂ ਖੜਿਆ ਹੈਗਾ। ਉਧਰ ਵੀ ਆਂਦੀ ਤੂੰ ਘਰੇ ਰਵੀਂ।
ਆਹੋ ਵੀ ਤੁਹਾਡੀ ਗੱਲ ਸਹੀ ਹੈ, ਇਹ ਨਾ ਹੋਵੇ ਤੇ ਤਿਆਰ ਹੋਏ ਰਿਹਾ ਜਦੋਂ ਬਾਅਦ ਵਿੱਚ ਤੈਨੂੰ ਖੜੇ ਹੀ ਨਾ।
ਆਹੋ ਆਹੋ, ਕਹਿਣਗੇ ਤਾਂ ਫਿਰ ਤਿਆਰ ਹੋ ਜਾਊਂਗੀ, ਜੇ ਨਾ ਕਹਿਣਗੇ ਤਾਂ ਨਾ ਤਿਆਰ ਹੋਵਾਂਗੇ।
ਆਹ ਕੀ ਉਦਣ ਉਦਣ ਦੀ ਗੱਲ ਵਾ, ਕੀ ਗੱਲ ਕਰਨ ਦੇ ਜੋਤੀ?
ਨਹੀਂ ਤਾਈ, ਕੋਈ ਗੱਲ ਵੀ ਨਹੀਂ ਕਰਨ ਦੇ।
ਸੁਣ ਲਿਆ ਮੈਂ, ਮੈਨੂੰ ਉਦਣ ਨਹੀਂ ਖੜਿਆ।
ਨਹੀਂ, ਅ- ਅਸੀਂ ਆਪਣੀਆਂ ਅ- ਆਪ- ਆਪਣੀਆਂ ਗੱਲਾਂ ਹੀ ਤੇ ਕਰਨ ਡਏ, ਤੁਹਾਡੀ ਗੱਲ ਤੇ ਕੋਈ ਨਹੀਂ ਕੀਤੀ ਹੈਗੀ।
ਉਦਣ ਨੂੰ ਕਿੰਨੇ ਕੁ ਦਿਨ ਹੋ ਗਏ? ਕੱਲ ਦੀ ਤੇ ਕੱਲ ਦੀ ਤੇ ਗੱਲ ਵਾ ਜੇ। ਨਹੀਂ ਭੈਣ ਜੀ ਨੂੰ ਵੇ ਨੂੰ ਦਲਬੀਰੋਂ ਨੂੰ ਚੇਤਾ ਰਹਿੰਦਾ, ਉਦਣ ਵੀ ਨਹੀਂ ਮੈਨੂੰ ਖੜਿਆ, ਕੱਲ ਦੀ ਤੇ ਗੱਲ ਵਾ ਜੇ।
ਹਾਂ।
ਨਹੀਂ ਤਾਈ, ਤੁਸੀਂ ਗੁੱਸਾ ਕਰਦੇ ਜੇ, ਮੇਰੀ ਗੱਲ ਸੁਣੋ। ਹੁਣ ਆਪਣੇ ਆਂਢ ਗੁਆਂਢ ਸ਼ਰੀਕਾ ਬਰਾਦਰੀ ਹੈ, ਤੁਹਾਡਾ ਕਹਿਣ ਦਾ ਤਾਂ ਫਰਜ਼ ਬਣਦਾ ਨਾ ਗੁਰਦੁਆਰਾ ਸਾਹਿਬ ਸਾਹਿਬ ਜਾਣਾ ਵਾ।
ਹਮ,
ਭੈਣਾ ਤੂੰ ਤਿਆਰ ਹੋ ਤੇ ਤੂੰ ਵੀ ਦਲਬੀਰੋ ਤਿਆਰ ਹੋ, ਮੱਥਾ ਟਿਕਾ ਲਿਆਈਏ।
ਹਮ।
ਆਂਢ ਗੁਆਂਢ ਨੂੰ ਅਸੀਂ ਕੀ ਆਖਣਾ ਵਾ ਜਦੋਂ ਅਸੀਂ ਕਿਤੇ ਆ ਜੰਨੇ ਨਹੀਂ ਖੜਿਆ, ਕਿਤੇ ਘੋੜੀ ਚੜਦਾ ਨਹੀਂ ਕਿਸੇ ਨੂੰ ਵਿਖਾ ਲਿਆ, ਸਰੀਕਾ ਭਾਈਚਾਰਾ ਸੱਦਿਆ, ਕਿਤੇ ਅਸੀਂ ਨਾਲ ਨਹੀਂ ਕਿਸੇ ਨੂੰ ਖੜਿਆ। ਹੁਣ ਅਸੀਂ ਗੁਰਦੁਆਰੇ ਨਾਲ ਖੜਨ ਲੋਕੀ ਗੱਲਾਂ ਨਾ ਕਰਨਗੇ ਵੀ ਹੁਣ ਇਹਨੂੰ ਚੇਤਾ ਆ ਗਿਆ ਸਾਰੇ ਘਰ ਵਿਹਾਰ ਕਰਕੇ।
ਤੇ ਗਲੀ ਗੁਆਂਢ ਤੇ ਆਖਣਾ ਹੀ ਚਾਹੀਦਾ ਨਾ, ਤਿੰਨਾਂ ਚੋਂ ਜਾਣੇ ਨਹੀਂ ਜਾਣਾ ਗੁਰਦੁਆਰੇ, ਚੰਗੀਆਂ ਲੱਗਣਗੀਆਂ ਜਾਂਦੇ ਆ।
ਜਦ ਚਲੋ ਗਲੀ ਗੁਆਂਢ ਦੀ ਗੱਲ ਵੱਖਰੀ ਆ, ਜਿਹੜੇ ਆਪਣੇ ਸ਼ਰੀਕੇ ਵਾਲੇ ਆ ਉਹਨਾਂ ਦਾ ਫਰਜ਼ ਬਣਦਾ ਨਾ ਕਹਿਣ ਦਾ।
ਦਲਬੀਰੋ ਮੇਰੀ ਸੁਣ ਗੱਲ, ਜਿੰਨੇ ਹੁਣ ਕਿਸੇ ਨੇ ਆਉਣਾ ਨਾ ਗੁਰਦੁਆਰੇ ਜਾਣ ਨੂੰ, ਅਗਲੀਆਂ ਨੂੰ ਪੈਣੀ ਖੇਚਲ, ਸਲਾਮੀ ਨਾ ਦੇ ਕੇ ਜਾਣਗੀਆਂ। ਜੋਤੀ ਆਪਾਂ ਕਿਉਂ ਕਿਸੇ ਦੇ ਸਿਰ ਤੇ ਭਾਰ ਪਾਈਏ ਭਲਾ? ਅਸੀਂ ਕਿਹੜੇ ਇੱਥੇ ਰਹਿੰਦੇ ਆ?
ਤਾਂ ਹੀ ਜਦੋਂ ਅਗਲੇ ਆਪ ਹਨ ਸਾਨੂੰ ਬਰਾਬਰ ਖੜਦੇ ਆ, ਤੁਹਾਨੂੰ ਵੀ ਖੜਦੇ ਆ ਚਾਵਾਂ ਨਾਲ, ਤੇ ਸਾਡਾ ਨੀ ਫਰਜ਼ ਬਣਦਾ ਉਹਨਾਂ ਨੂੰ ਕਹਿਣ ਦਾ?
ਹਾਂ ਹਮ।
ਅਸੀਂ ਤੇ ਕਿਤੇ ਵੀ ਨਹੀਂ ਹਜੇ ਗਏ ਜਦੋਂ ਦੇ ਅਸੀਂ ਇੱਥੇ ਆਏ ਆ।
ਨਾ ਤੁਸੀਂ ਕਿਤੇ ਜਾਂਦੇ ਹੀ ਨਹੀਂ ਆ।
ਉਹਦੇ ਸਾਨੂੰ ਨਾ ਅਜੇ ਤੱਕ ਕਿਸੇ ਨੇ ਸੱਦਿਆ, ਨਾ ਸਾਡੀ ਗਲੀ 'ਚ ਕੋਈ ਪ੍ਰੋਗਰਾਮ ਆਇਆ। ਤੈਨੂੰ ਵੀ ਪਤਾ ਹੀ ਆ ਕਿੱਥੇ ਗਏ ਹਜੇ।
ਤੇ ਹੁਣ ਤੁਸੀਂ ਇੱਥੇ ਰਹਿਣਾ ਹੀ ਆ ਨਾ, ਹੁਣ ਅਗਲੇ ਸਾਧ ਹੀ ਲੈਣਗੇ ਜਦੋਂ ਕੋਈ ਕਰਨਗੇ ਤੇ ਕਰ ਵਿਹਾਰ।
ਹੁਣ ਤੇ ਰਹਿਣਾ ਹੀ ਰਹਿਣਾ ਵਾ, ਮੈਨੂੰ ਵੀ ਪਤਾ ਵਾ। ਹੁਣ ਗਾੜੀ ਜਿੱਦਾਂ ਦਾ ਸਮਾਂ ਆਊਗਾ ਫਿਰ ਵੇਖੀ ਜਾਊਗੀ।
ਤੁਸੀਂ ਏਦਾਂ ਕਰੋ, ਤੁਸੀਂ ਦੱਸੋ ਮੈਨੂੰ, ਮੈਂ ਸ਼ਿੰਦਰ ਨੂੰ ਤੇ ਉਹਨੂੰ ਕਹਿ ਵਣੀ ਆ।
ਆ ਦੱਸ ਦੋ ਜਿੰਨ ਜਿਹਨੂੰ ਖੜਨਾ ਫਿਰ ਕਹਿ ਆਉਂਦੀ ਆ।
ਜਿਹੜੇ ਖਾਸ ਖਾਸ ਆ ਨਾ ਆਪਣੇ ਤਾਈ, ਉਹਨਾਂ ਨੂੰ ਮੈਂ ਸੁਣਾ ਦੇਵਣੀ ਆ। ਉਹ ਸ਼ਿੰਦੋ ਆਂਟੀ ਆ, ਉਹਨੂੰ ਕਹਿ ਵਣੀ ਆ, ਮਿੰਦੋ ਵਾ ਉਹਨੂੰ ਕਹਿ ਵਣੀ ਆ। ਗੱਲ ਸੁਣੋ, ਦਲਜੀਤ ਆਂਟੀ ਨੂੰ ਕਹਿਵਾਂ ਮੈਂ?
ਹਾਏ ਨੀ ਭੈਣਾ, ਅਸੀਂ ਗਏ ਆ ਉਹਦੇ ਤੈਨੂੰ ਮੈਂ ਕਿੰਨਾ ਕੁ ਸਿਰ ਖਪਾਵਾਂ ਤੇਰੇ ਨਾਲ। ਜਾਣਾ ਵਾ ਤੇ ਚੱਲੋ, ਜੇ ਨਹੀਂ ਤੇ ਫਿਰ ਰਹਿਣ ਦੋ ਤੁਸੀਂ, ਫਿਰ ਮੈਂ ਆਪੇ ਮੱਥਾ ਟਿਕਾ ਲਿਆਉਣੀ। ਤੁਸੀਂ ਤੇ ਭਾਰਾਂ ਤੇ ਹੀ ਪਈ ਪੈ ਜਾਂਦੀਆਂ। ਦਲਬੀਰਵਾਂ ਦੀ ਮੈਨੂੰ ਕੱਲ ਨਹੀਂ ਆਖਿਆ, ਮੈਨੂੰ ਅੱਜ ਨਹੀਂ ਆਖਿਆ, ਮੈਨੂੰ ਹੁਣ ਨਹੀਂ ਆਖਿਆ। ਐਦਾਂ ਤੇ ਕਰਦੇ ਕਰਦੇ ਮੈਂ ਤੁਹਾਨੂੰ ਹੀ ਮਨਾਉਣ ਚ ਰਹੂੰਗੀ।
ਭੈਣ ਜੀ, ਤੁਸੀਂ ਜਦੋਂ ਅਸੀਂ ਜੋਤੀ ਦਾ ਕੀਤਾ ਉਦੋਂ ਤੇ ਸਾਰਿਆਂ ਨੂੰ ਤੁਸੀਂ ਰਿਸ਼ਤੇਦਾਰ ਭੈਣ ਭਰਾ ਨੂੰ ਸਾਰਿਆਂ ਨੂੰ ਤੁਸੀਂ ਆਂਦੇ ਸੀਗੇ, ਸ- ਇੰਗਰੀ ਪ੍ਰਿੰਗਰੀ ਸਾਰੀ ਤੁਹਾਂ ਸਾਥ ਲਈ ਸੀਗੀ।
ਹਾਏ ਤੇ ਉਹ ਵੀ ਮੌਕਾ ਹੀ ਹੁੰਦਾ ਵਾ ਜੇ ਦਲਬੀਰੋ ਗੱਲ ਕਰਨ ਦਾ। ਜੋਤੀ ਵੇ ਤੇਰੀ ਸੱਸ ਹੁਣ ਮੈਨੂੰ ਮਿਹਣੇ ਮਾਰਨ ਡਈ ਆ।
ਨਹੀਂ ਤਾਈ, ਮੇਨੇ ਵਾਲੀ ਗੱਲ ਥੋੜੀ ਆ, ਅਨ- ਮੰਮੀ ਗੱਲ ਸੱਚੀ ਕਰਨ ਦੇ ਆ।
ਆਹ ਆਹੋ
ਮੰਮੀ ਨੇ ਤੇ ਕੀਤਾ ਸੀ ਗੱਜ ਵੱਜ ਕੇ ਹਨਾ, ਤੇ ਹੁਣ
ਜਦੋਂ ਸਾਡਾ ਵਿਆਹ ਸੀ। ਅੱਛਾ।
ਤੇ
ਸਾਡਾ ਤੇ ਤੇਰੇ ਸਾਹਮਣੇ ਭੈਣ ਦੂਜਾ ਵਿਆਹ। ਦਲਬੀਰੋ ਤੂੰ ਕਿਉਂ ਨਹੀਂ ਮੇਰੀ ਗੱਲ ਨੂੰ ਸਮਝਦੀ? ਮੈਨੂੰ ਕਿਉਂ ਪਰੇਸ਼ਾਨ ਕਰਦੀਆਂ ਜੇ ਏਦਾਂ? ਹੁਣ ਮੈਂ ਕਿਹਨੂੰ ਕਿੱਥੇ ਸੱਦ ਲੈਂਦੀ ਇੰਗੜੀ ਪੜੀਂਗੜੀ ਤੇਰੇ ਵੀ।
ਹਾਂ ਹਾਂ ਹਾਂ, ਆਹ ਆਹੋ ਹਾਂ।
ਤਾਈ ਤੁਸੀਂ ਕਿਉਂ ਨਹੀਂ ਸਮਝਦੇ? ਭਾਵੇਂ ਗੱਜ ਵੱਜ ਕੇ ਕੀਤਾ ਸੀ, ਪਰ ਆਹ ਗੁਰਦੁਆਰਾ ਸਾਹਿਬ ਤੇ ਖੜ ਸਕਦਾ ਨਾ ਬੰਦਾ। ਅਸੀਂ ਕਿਹੜਾ ਨਾ ਉੱਥੇ ਖੜਿਆ, ਫੇਰਿਆਂ ਤੇ ਖੜਿਆ ਜਾਂ ਬਰਾਤੇ ਖੜਿਆ ਵਾ।
ਹਾਂ।
ਕਹਿਣਾ ਮੈਂ ਨੀ ਗਾ ਕਿਸੇ ਨੂੰ ਕਹਿਣਾ, ਜੇ ਤੇ ਤੁਸੀਂ ਜਾਣਾ ਵਾ ਤੇ ਤਿਆਰ ਹੋ ਕੇ ਫਟਾਫਟ ਆ ਜਾਓ ਚੱਲੀਏ।
ਚੱਲ ਫਿਰ ਮੇਰੀ ਗੱਲ ਸੁਣੋ, ਨਹੀਂ ਕਹਿਣਾ ਨਾ ਉਹ ਗੱਲ ਛੱਡੋ, ਰਸੋਈ ਦਾ ਰੋਟੀ ਪਾਣੀ ਨਹੀਂ ਕਰਨਾ ਕੁਝ?
ਤੇ ਕਰਨ ਤੇ ਡਈਆਂ ਤੁਸੀਂ ਕਦੋਂ ਦੀਆਂ ਕਹਿਣ ਡਈਆਂ ਰੋਟੀ ਪਾਣੀ ਕਰਨ ਲੱਗੇ, ਰੋਟੀ ਪਾਣੀ ਕਰਨ ਲੱਗੇ, ਹਜੇ ਤੱਕ ਕੁਛ ਕੀਤਾ ਹੀ ਨਹੀਂਗਾ।
ਹੁਣ ਸਾਰੇ ਕੰਮ ਆਪਾਂ ਹੀ ਕਰੀਏ, ਤੁਸੀਂ ਉਤਲੀ ਹਵਾ 'ਚ ਬਸ ਫਿਰਦੇ ਰਹਿਣਾ ਵਾ। ਜੇ ਕਹੋ ਤਾਂ ਫਿਰ ਤੁਹਾਨੂੰ ਚੁੱਭ ਜਾਂਦੀਆਂ ਗੱਲਾਂ। ਚਲ ਆ ਜਾਓ ਮੰਮੀ, ਤਿਆਰ ਹੋ ਜਾਈਏ ਆਪਾਂ।
ਲੈ ਦਲਬੀਰ, ਨਹੀਂ ਅੱਜ ਦੀ ਦਿਹਾੜੀ ਭੈਣਾ ਪਕਾ ਲੋ ਰਲ ਮਿਲ ਕੇ, ਤੇ ਮੁੜ ਕੇ ਮੇਰੀ ਨੂੰਹ ਨੇ ਵਾਧੂ ਪਕਾ ਲਿਆ ਕਰਨੀਆਂ ਵਾ, ਤੁਹਾਨੂੰ ਹੀ ਮੰਜੀ ਤੇ ਦਿਆ ਕਰੂਗੀ।
ਚਲੋ।
ਜਿੰਨੀਆਂ ਮੈਂ ਤੁਹਾਡੀਆਂ ਖਾਧੀਆਂ ਵਾ ਨਾ, ਉਦੋਂ ਦੂਣੀਆਂ ਖਵਾ ਲੂਗੀ ਤੁਹਾਨੂੰ ਮੇਰੀ ਨੂੰਹ।
ਪਤਾ ਸਾਨੂੰ ਕਿੰਨੀਆਂ ਕੁ ਦੇਣੀਆਂ, ਕਿੰਨੀਆਂ ਕੁ ਨਹੀਂ ਦੇਣੀਆਂ।
ਅਜੇ ਤੱਕ ਤਾਂ ਅਸੀਂ ਤੁਹਾਨੂੰ ਖਵਾਉਣ ਡੇ ਆ, ਅਜੇ ਤੱਕ ਤਾਂ ਹੁਣ ਮਿਲੀਆਂ ਨਹੀਂ ਪੱਕੀਆਂ।
ਆਹੋ, ਤੈਨੂੰ ਭਾਵੇਂ ਮਿਲੇ ਨਾ ਤੇ ਸਾਨੂੰ ਮਿਲ ਜੂ।
ਆਹੋ, ਗੱਲਾਂ ਇੰਨੀਆਂ ਕਰਦੀ ਆ ਤੇ ਕੰਮ ਨੂੰ ਕਿਤੇ ਹੱਥ ਨਹੀਂ ਲਾਉਂਦੀ ਮਾਸਾ।
ਗੱਲਾਂ ਕਰਦੀ ਕਰਦੀ ਆ ਆ
ਚਲ ਆਓ, ਤਿਆਰ ਹੋਵੋ ਫਿਰ ਤੁਸੀਂ।
ਗੱਲ ਜਾਂ ਗੱਲਾਂ ਦਾ ਹੀ ਕਰਦੇ।
ਕੜਾਹ ਬਣਾਈ ਜਾਂਦੀ ਆ।
ਕਿੱਦਾਂ ਦੀ ਚੁੰਨੀ ਆ ਤਿਲਕਣੀ ਦੀ। ਆਹ ਕੀ ਆ ਸੂਟ?
ਕਿਉਂ
ਨਾ ਇਹਦੀ ਚੁੰਨੀ ਸੈੱਟ ਹੋਣ ਦੀ, ਨਾ ਕੁਛ ਹੋਣ ਡਿਆ ਵਾ।
ਵੀ
ਇਧਰੋਂ ਚੁੱਕਦੀ ਆ ਤੇ ਇਧਰੋਂ ਡਿੱਗ ਜਾਂਦੀ ਆ, ਇਧਰੋਂ ਚੁੱਕਦੀ ਇਧਰੋਂ ਡਿੱਗ ਜਾਂਦੀ ਆ। ਲੈ ਆ ਲੈ, ਜੇ ਮੈਂ ਨਾ ਲਵਾਂ ਇਹਨੂੰ ਤੇ ਇਦਾਂ ਹੀ ਇੱਦਾਂ ਹੀ ਡਿੱਗ ਜੇ ਬਸ ਇਹ।
ਤੈਨੂੰ ਸੂਟ ਚੁੰਨੀ ਲੈਣੀ ਨਹੀਂ ਆਉਂਦੀ?
ਤੇ ਮੈਂ ਵਿਹਲੀ ਬਸ ਚੁੰਨੀ ਨੂੰ ਸਵਾਰਨ ਤੇ ਆ।
ਇਹ ਵਿਆਹ
ਚੱਜ ਦੇ ਸੂਟ ਲੈ ਲੈਂਦੇ, ਵਰੀ ਬਣਾਉਣੀ ਸੀ ਕਿਤੇ ਕੋਈ ਚੱਜ ਦੀ ਬਣਾ ਲੈਂਦੇ, ਨਹੀਂ ਬਾਨੀ ਤੇ ਦੱਸ ਦਿੰਦੇ। ਉਦੋਂ ਤਾਂ ਏਡੀ ਕਾਹਲੀ ਪਾਈ ਸੀ ਜਿੱਦਾਂ ਪਤਾ ਨਹੀਂ ਸਾਰੀ ਤਿਆਰੀ ਹੁੰਦੀ ਆ।
ਤੁਸੀਂ ਬੜਾ ਦਾਜ ਦਾ ਜਹਾਜ਼ ਦੇ ਦਿੱਤਾ ਵਾ।
ਅੱਛਾ, ਏਅਰਪੋਰਟ ਹੈਗਾ? ਜੇ ਹੈਗੀ ਹੈਸੀਅਤ ਨਾ ਏਅਰਪੋਰਟ ਬਣਾਉਣ ਦੀ ਤੇ ਜਹਾਜ਼ ਵੀ ਦੇ ਦਾਂਗੇ। ਪਰ ਜਹਾਜ਼ ਲੈਣ ਲਈ ਪਹਿਲਾ ਵਿਆਹ ਜ਼ਰੂਰੀ ਹੁੰਦਾ, ਦੂਜੇ ਵਿਆਹ ਦੇ ਵਿੱਚ ਜਹਾਜ਼ ਨਹੀਂ ਮਿਲਦੇ।
ਜਾਂ ਹਲੀ ਵਿਆਹ ਚਾਰ ਚਾਰ ਵੀ ਕਰਾ ਲਈਦੇ ਆ, ਬੰਦੇ ਦੀ ਹਿੰਮਤ ਚਾਹੀਦੀ ਹੈ।
ਅੱਛ- ਅੱਛਾ ਜੀ।
ਤੇ ਹੋਰ
ਅੱਜ ਕੱਲ ਤੇ ਕੁੜੀ ਇੱਕ ਨਹੀਂ ਮਿਲਣ ਦੀ ਤੇ ਚਾਰ ਚਾਰ ਵਿਆਹ ਤੇ ਰੱਖੇ ਆ ਪੈਰ ਤੇ ਹੀ ਕਿ।
ਤੂੰ ਮੇਰੇ ਨਾਲ ਗੱਲਾਂ ਨਾ ਬਚੇ ਕਰ।
ਆਪਣੇ ਘਰ ਤੇ ਇੱਕ ਨਹੀਂ ਜੰਮੀ, ਲੋਕਾਂ ਦੀਆਂ ਚਾਰ ਚਾਰ ਲਿਆ ਕੇ ਰੱਖਣੀਆਂ ਵਾ ਤੁਸੀਂ। ਆਪਣੀ ਜੰਮੀ ਹੋਵੇ ਨਾ ਫੇਰ ਦੁੱਖ ਪਤਾ ਹੁੰਦੇ ਆ ਧੀਆਂ ਦੇ।
ਤੇ ਨਹੀਂ ਜੰਮੀ।
ਹੂੰ, ਰੱਬ ਦਿੰਦਾ ਵੀ ਨਹੀਂ ਆ ਧੀਆਂ ਇਹੋ ਜਿਹਿਆਂ ਨੂੰ। ਧੀਆਂ ਉੱਥੇ ਦਿੰਦਾ ਰੱਬ ਜਿਨ੍ਹਾਂ ਨੂੰ ਪਾਲਣ ਦੀ ਔਕਾਤ ਹੁੰਦੀ ਆ ਉਹਨਾਂ ਦੀ।
ਬਹੁਤੀ ਬੱਕ ਬੱਕ ਨਾ ਕਰ, ਚੁੱਕ ਕੇ ਬਹਿ ਇੱਥੇ। ਮੈਂ ਤੇਰੇ ਬ-
ਜੇ ਜਾਣਾ ਗੁਰਦੁਆਰੇ ਤੇ ਚਲੋ, ਨਹੀਂ ਤੇ ਫਿਰ ਦੱਸੋ ਕਿੱਧਰ ਨੂੰ ਆ ਗੁਰਦੁਆਰੇ ਦਾ ਰਾਹ ਤੇ ਮੈਂ ਜਾ ਕੇ ਮੱਥਾ ਟੇਕ ਕੇ ਆਵਾਂ।
ਤੇ ਟੇਕ ਗਿਆ। ਤੂੰ ਪਹਿਲੀ ਵਾਰ ਗੁਰਦੁਆਰੇ ਜਾਣਾ?
ਪਹਿਲੀ ਵਾਰ ਕਾਹਤੋਂ ਜਾਣਾ ਵਾ? ਆ ਨਵੀਂ ਜ਼ਿੰਦਗੀ ਵਿੱਚ ਪਹਿਲੀ ਵਾਰੀ ਜਾਣਾ ਵਾ।
ਅੱਜ ਫਿਰ ਟੇਕ ਗਿਆ ਮੱਥਾ, ਰੀਤੀ ਰਿਵਾਜਾਂ ਨਾਲ ਜਾਵਾਂਗੇ। ਤੈਨੂੰ ਏਡੀ ਕਾਹਲੀ ਪਈ ਆ।
ਹਮ, ਸਵੇਰ ਦੀ ਕਿਤੇ ਰੋਟੀ ਵੀ ਨਹੀਂ ਸਰੀ।
ਤੇ ਬਹਿ ਜਾ ਚੁੱਪ ਕਰਕੇ, ਤੇ ਮੈਂ ਖਵਾ ਲਾਂ ਹੁਣੇ ਪੀਜੇ ਬਰਗਰ।
ਜਾਂ ਬਰਗਰ ਦੱਸਣ ਦੇ ਆ, ਆਪ ਖਾਧਾ ਹੀ ਕਦੀ? ਵੇਖਿਆ ਪੀਜ਼ਾ?
ਨਹੀਂ, ਤੁਸੀਂ ਖਾਂਦੇ ਹੀ ਹੋ, ਤੁਹਾਡੇ ਪਿੰਡ ਹੀ ਬਣਦਾ ਬਸ।
ਸੁੱਕੀਆਂ ਰੋਟੀਆਂ ਮਿਲ ਜਾਣ ਇੰਨਾ ਨਹੀਂ ਬਹੁਤ ਹੈਗਾ।
ਤੂੰ ਗੱਲਾਂ ਕਿੱਦਾਂ ਦੀਆਂ ਕਰਨ ਡਈ ਆ? ਤੈਨੂੰ ਵਿਆਹ ਕੇ ਲਿਆਂਦਾ ਵਾ, ਤੈਨੂੰ ਖਵਾਲਾਂਗੇ ਹੀ।
ਹੱਦ ਹੋ ਗਈ ਤੇਰੇ ਵਾਲੀ। ਕੀ ਖਾਣਾ ਦੱਸ ਪਹਿਲਾਂ ਦੱਸ। ਸਭ ਕੁਝ ਹੈਗਾ ਵਾ। ਮੂੰਹ ਬਣਾ ਕੇ ਬਹਿ ਗਈ ਆਂ। ਚੱਲ ਫਿਰ ਤੈਨੂੰ ਖੜਾ ਗੁਰਦੁਆਰੇ।
ਕਿ ਆਉਣਾ ਨਹੀਂ ਆ ਸਰੀਕੇ ਭਾਈਚਾਰੇ ਚ ਕਿਸੇ ਨੇ?
ਐਂ ਨਹੀਂ ਸੱਦਣਾ ਕਿਸੇ ਨੂੰ। ਜਿੱਦਾਂ ਦੀ ਤੂੰ ਬਕਵਾਸ ਕਰਨੀ, ਬੇਇੱਜ਼ਤੀ ਕਰਾਉਣੀ ਹੈ।
ਕੋਈ ਆਉਂਦਾ ਜਾਂਦਾ ਹੀ ਨਹੀਂ ਹੋਣਾ ਓਦਾਂ ਹੀ।
ਆਉਂਦੇ ਆ, ਮਿਲਦੇ ਵਰਤਦੇ ਆ, ਪਰ ਜਿੱਦਾਂ ਪਰ ਜਿੱਦਾਂ ਤੂੰ ਬੋਲਣ ਡਈ ਨਾ, ਲੋਕੀ ਹਟ ਜਾਣੇ ਸਾਰੇ ਆਉਣ।
ਲੱਗਦਾ ਨਹੀਂ ਮੈਨੂੰ।
ਤੂੰ ਤਾਂ ਹਟ ਜਾਣਾ ਸਹੀ ਬੋਲਣ ਨਹੀਂ, ਉਹਨਾਂ ਨਾਲ ਕਿੱਦਾਂ ਬੋਲੇਂਗੀ?
ਮੈਨੂੰ ਕਿਹੜਾ ਕੁੱਤੇ ਨੇ ਵੱਢਿਆ ਵੀ ਮੈਂ ਉਹਨਾਂ ਨਾਲ ਸਹੀ ਨਾ ਬੋਲੂੰਗੀ।
ਤੇ ਫਿਰ ਤੇ ਜਿਹੜਾ
ਕਿਸੇ ਨਾਲ ਮੇਰੀ ਦੁਸ਼ਮਣੀ ਨਹੀਂ ਹੈਗੀ।
ਦੁਸ਼ਮਣੀ ਦੁਸ਼ਮਣੀ ਤੇਰੀ ਤੇ ਮੇਰੀ ਆ।